ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਜਸਮੀਤ ਸਿੰਘ ਭਾਟੀਆ ਜੀ ਮੇਰੇ ਨਾਲ ਮੌਜੂਦ ਨੇ। ਬਹੁਤ ਇੰਪੋਰਟੈਂਟ ਟੌਪਿਕ ਹੈ। Canada ਦੇ ਵਿੱਚ ਮਾਸਟਰਸ ਦੇ ਵੀਜ਼ੇ ਇੱਕ ਵਾਰ ਫੇਰ ਬੜੀ ਤੇਜ਼ੀ ਦੇ ਨਾਲ ਆ ਰਹੇ ਨੇ, ਕਿਉਂਕਿ ਕਿਸੇ ਤਰ੍ਹਾਂ ਦੀ ਕੈਪਿੰਗ ਨਹੀਂ ਹੈ ਮਾਸਟਰਸ ਦੇ ਉੱਤੇ। ਹੁਣ ਸਵਾਲ ਇਹ ਹੈ ਕਿ ਸਾਡੇ ਉਹ ਸਟੂਡੈਂਟਸ ਜਿਨ੍ਹਾਂ ਨੇ ਇੱਥੇ ਗ੍ਰੈਜੂਏਸ਼ਨ ਕੀਤੀ ਹੈ ਇੰਡੀਆ ਦੇ ਵਿੱਚ, ਕਿਹੜੇ-ਕਿਹੜੇ ਸਟੂਡੈਂਟਸ ਐਲੀਜੀਬਲ ਨੇ, ਕਿੰਨਾ ਕੁ ਮਾਸਟਰਸ ਲਈ ਉੱਥੇ ਗੈਪ ਸਟੂਡੈਂਟਸ ਦਾ ਅਸੈਪਟੇਬਲ ਹੈ, ਮਾਸਟਰਸ ਲਈ ਆਈਲਟਸ ਦਾ ਸਕੋਰ ਕਿੰਨਾ ਚਾਹੀਦਾ ਹੈ, ਮਾਸਟਰਸ ਵਾਲਿਆਂ ਦਾ ਵੀਜ਼ਾ ਕਿੰਨੀ ਕੁ ਦੇਰ ਚ ਆਏਗਾ, ਉਹਨਾਂ ਨੂੰ Work Permit ਦੀਆਂ ਸਥਿਤੀਆਂ ਕੀ ਨੇ, ਮਾਸਟਰਸ ਦੇ ਜਿਹੜੇ ਡਿਗਰੀ ਕੋਰਸਸ ਨੇ, ਮਾਸਟਰ ਡਿਗਰੀ ਕੋਰਸਸ ਨੇ, ਉਹਨਾਂ ਦੀ ਡਿਊਰੇਸ਼ਨ ਕੀ ਕੀ ਹੈ, ਇਹ ਤਮਾਮ ਇਨਫੋਰਮੇਸ਼ਨ ਜਸਮੀਤ ਜੀ ਸਾਡੇ ਨਾਲ ਸ਼ੇਅਰ ਕਰਨਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਮਾਸਟਰਸ ਕਹਿੰਦੇ ਬਹੁਤ ਜ਼ਿਆਦਾ ਇਸ ਵਕਤ ਰੁਝਾਨ ਹੈ, ਬਹੁਤ ਜ਼ਿਆਦਾ ਸਟੂਡੈਂਟ ਅਪਲਾਈ ਕਰ ਰਹੇ ਨੇ। ਮਾਸਟਰਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੇਪਿੰਗ ਨਹੀਂ ਲਾਈ। ਹੁਣ ਐਲੀਜੀਬਿਲਿਟੀ ਔਰ ਸਾਰਾ ਜਿਹੜਾ ਮਾਸਟਰਸ ਵਾਲਿਆਂ ਦਾ ਪ੍ਰੋਸੀਜਰ ਹੈ, ਮੈਂ ਚਾਹੂੰਗਾ ਇੱਕ ਵਾਰ ਐਕਸਪਲੇਨ ਜ਼ਰੂਰ ਕਰੋ।
ਸੀ ਦੇਖੋ, ਮਾਸਟਰਸ ਪ੍ਰੋਗਰਾਮ ਦੀ ਫਰਸਟ ਐਲੀਜੀਬਿਲਟੀ ਹੈਗੀ ਆਈਲੈਟਸ 6.5, ਨੋ ਬੈਂਡ ਲੈਸ ਦੈਨ 6। ਕੁਝ Universities ਦੀ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਵੀ ਹੈਗੀ ਹੈ, ਜਿਵੇਂ University ਆਫ New ਬਰੂਨਜ਼ਵਿਕ 'ਚ ਜੇ ਤੁਸੀਂ MBA ਕਰਨ ਜਾਂਦੇ ਹੋ ਤਾਂ ਉਹ ਮੰਗਦੇ ਆ 3 ਸਾਲ ਦਾ ਐਕਸਪੀਰੀਅੰਸ। ਔਰ ਕਾਫੀ ਸਾਰੀਆਂ Universities ਇਦਾਂ ਦੀਆਂ ਵੀ ਹੈਗੀਆਂ ਜਿਹੜੀਆਂ ਕਹਿੰਦੀਆਂ ਕਿ 7 ਈਚ ਚਾਹੀਦੇ ਆ ਕੁਝ ਕੋਰਸਸ 'ਚ। ਬਟ ਜੇ ਤੁਹਾਡੇ 7 ਈਚ ਜਾਂ 6.5, ਨੋ ਬੈਂਡ ਲੈਸ ਦੈਨ 6 ਨਹੀਂ ਹੈਗੀ, ਤਾਂ ਤੁਸੀਂ ਫਾਊਂਡੇਸ਼ਨ ਦੇ ਨਾਲ ਵੀ ਮਾਸਟਰਸ ਕਰਨ ਜਾ ਸਕਦੇ ਹੋ। ਸੋ ਗੈਪ ਦੀ ਗੱਲ ਕੀਤੀ ਜਾਏ ਤਾਂ ਗੈਪ is acceptable. ਹਮੇਸ਼ਾ ਹੀ ਮਾਸਟਰ ਡਿਗਰੀ 'ਚ ਉਹ ਐਕਸਪੀਰੀਅੰਸਡ ਕੈਂਡੀਡੇਟ ਮੰਗਦੇ ਆ ਜਿਹਨੂੰ ਗ੍ਰੈਜੂਏਸ਼ਨ ਤੋਂ ਬਾਅਦ 5 ਸਾਲ ਦਾ, 10 ਸਾਲ ਦਾ ਐਕਸਪੀਰੀਅੰਸ ਹੋਵੇ। ਸੋ ਗੈਪ ਦੀ ਕੋਈ ਦਿੱਕਤ ਨਹੀਂ ਹੈਗੀ। ਜੇ ਨਹੀਂ ਹੈਗਾ ਗੈਪ ਤਾਂ ਵੀ ਤੁਹਾਨੂੰ ਐਡਮਿਸ਼ਨ ਮਿਲ ਸਕਦੀ ਹੈ ਮਾਸਟਰਸ 'ਚ, ਪਰ ਜੇ ਗੈਪ ਹੈਗਾ ਤਾਂ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਐਡਮਿਸ਼ਨ ਮਿਲ ਸਕਦੀ ਹੈ, ਕਿਉਂਕਿ ਸਾਡੇ ਕੋਲ ਕਾਫੀ ਸਾਰੇ ਸਟੂਡੈਂਟ ਮਾਸਟਰ ਡਿਗਰੀ ਦੇ ਕਰਨ ਗਏ, MBA ਕਰਨ ਗਏ, ਮਾਸਟਰਸ ਆਫ ਮੈਨੇਜਮੈਂਟ ਕਰਨ ਗਏ, ਮਾਸਟਰਸ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਕਰਨ ਗਏ, ਸਿਵਲ ਇੰਜੀਨੀਅਰਿੰਗ ਕਰਨ ਗਏ, ਜਿਨ੍ਹਾਂ ਨੂੰ 10-10, 12-12 ਸਾਲ ਦਾ ਐਕਸਪੀਰੀਅੰਸ ਸੀ। ਸੋ ਸਭ ਤੋਂ ਖਾਸ ਗੱਲ ਮਾਸਟਰਸ ਕਰਨ ਦੀ ਹੈਗੀ ਕਿ ਕੋਈ ਵੀ ਕੈਪਿੰਗ ਨਹੀਂ ਹੈ। So there is no capping of students ਕਿ ਕਿੰਨੇ ਬੱਚੇ ਮਾਸਟਰਸ ਕਰਨ ਆ ਸਕਦੇ ਆ। ਸੈਕੰਡਲੀ, ਕੋਈ ਵੀ ਸਟੂਡੈਂਟ ਉੱਤੇ, ਕੀ ਕਹਿੰਦੇ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੀ Letter ਦੀ ਲੋੜ ਨਹੀਂ ਹੈ। ਸੋ ਤੁਹਾਨੂੰ ਕੋਈ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਨਹੀਂ ਚਾਹੀਦੀ when you are lodging master program ਦੀ ਆਪਣੀ ਫਾਈਲ। ਔਰ ਕੀ ਕਹਿੰਦੇ ਆ ਹੋਰ, ਥਰਡਲੀ ਜਿਹੜਾ ਸਭ ਤੋਂ ਵੱਡਾ ਬੈਨੀਫਿਟ ਹੈ, ਸਪਾਊਸ ਤੁਹਾਡੇ ਨਾਲ ਓਪਨ Work Permit ਤੇ ਜਾ ਸਕਦਾ, ਮਤਲਬ ਕਿ ਚਾਹੇ ਬਾਅਦ ਚੋਂ ਜਾਂ ਨਾਲ, spouse is eligible to work if you are going for masters program. ਹਲੇ ਇਹੀ ਨਵੇਂ Rules ਦੇ ਅਕੋਰਡਿੰਗਲੀ Canada ਇਸ ਚੀਜ਼ ਨੂੰ ਦੇਖ ਰਿਹਾ। ਸੋ ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਨਾਲ ਐਡਮਿਸ਼ਨ ਲਓ। ਲੈਂਡਮਾਰਕ ਇਮੀਗ੍ਰੇਸ਼ਨ ਬਹੁਤ ਚਿਰ ਤੋਂ ਮਾਸਟਰ ਡਿਗਰੀ ਚ ਐਡਮਿਸ਼ਨ ਕਰਾਉਂਦਾ ਆ ਰਿਹਾ ਸਟੂਡੈਂਟਸ ਲਈ। ਤੁਸੀਂ ਸਾਡੇ ਨੀਅਰੈਸਟ ਆਫਿਸ ਵਿਜ਼ਿਟ ਕਰ ਸਕਦੇ ਹੋ, ਪਰ ਜੇ ਕੋਈ ਮਨ 'ਚ ਡਾਊਟ ਹੈਗਾ ਔਰ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਕੇ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਅੱਛਾ, ਮਾਸਟਰਸ ਦੇ ਆਪਸ਼ਨਸ ਕਿੰਨੇ ਕੁ ਨੇ, ਕਿੰਨੀਆਂ ਕੁ ਸੀਟਾਂ ਨੇ Canada ਦੇ ਵਿੱਚ, ਕਿੰਨੇ ਕੁ ਸਟੂਡੈਂਟ ਅਬਜ਼ੌਰਬ ਹੋ ਸਕਦੇ ਨੇ ਮਾਸਟਰ ਡਿਗਰੀ?
ਸੀ, ਆਲਰੇਡੀ ਕਾਫੀ ਸਾਰੀਆਂ ਸੀਟਾਂ ਕਲੋਜ਼ ਹੋਣੀਆਂ ਸ਼ੁਰੂ ਹੋ ਗਈਆਂ। New York ਇੰਸਟੀਚਿਊਟ ਟੈਕਨੋਲੋਜੀ 'ਚ Masters in cyber security the course ਸੀ ਔਰ ਉਹ ਆਲਰੇਡੀ ਕਲੋਜ਼ ਹੋ ਗਿਆ ਫਾਲ 24 ਲਈ। ਸੋ ਸਟੂਡੈਂਟ ਸੀਟਸ ਦਾ ਤਾਂ ਕੋਈ ਅਸੀਂ ਅਨੁਮਾਨ ਨਹੀਂ ਲਾ ਸਕਦੇ, ਬਟ ਇਹ ਜ਼ਰੂਰ ਕਹਿ ਸਕਦੇ ਹਾਂ ਕਿ first come first serve basis ਹੈਗਾ। ਜਿਹੜੇ ਡਿਪਲੋਮਾ, ਪੀਜੀ ਡਿਪਲੋਮਾ ਵੀ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਮੈਂ ਕਹਾਂਗਾ, ਕਿਉਂਕਿ due to new limited number of seats now in Canada, ਤੁਸੀਂ ਜਲਦ ਤੋਂ ਜਲਦ ਆਪਣੀ Offer Letter ਮੰਗਾਓ ਔਰ Offer Letter ਮੰਗਾ ਕੇ ਤੁਸੀਂ ਆਪਣਾ ਜਲਦ ਤੋਂ ਜਲਦ ਫੀ ਡਿਪੋਜ਼ਿਟ ਕਰੋ ਔਰ ਫੀ ਡਿਪੋਜ਼ਿਟ ਕਰਕੇ ਤੁਸੀਂ ਆਪਣਾ, ਕੀ ਕਹਿੰਦੇ ਆ, ਵੀਜ਼ਾ ਲੈ ਸਕਦੇ ਹੋ। ਔਰ ਜਲਦੀ ਹੀ ਬਹੁਤ ਹੋਰ ਵੀ ਕਲੈਰਿਟੀਜ਼ ਆ ਜਾਣਗੀਆਂ, ਕੀ ਕਹਿੰਦੇ ਆ, Canada ਵੱਲੋਂ ਕਿ ਅਸੀਂ ਜਲਦ ਤੋਂ ਜਲਦ ਆਪਣੀ ਫਾਈਲ ਲੌਜ ਕਰ ਸਕਾਂਗੇ।
ਇੱਕ ਨਾ ਅਕਸਰ ਜ਼ਿਹਨ 'ਚ ਸਵਾਲ ਆਉਂਦਾ ਹੈ ਜਸਮੀਤ ਜੀ, ਜਿਹੜੇ ਸਟੂਡੈਂਟਸ ਹੁਣ ਮਾਸਟਰ ਡਿਗਰੀ ਲਈ ਜਾਂਦੇ ਆ, ਉਹਨਾਂ ਦਾ PR ਤੱਕ ਦਾ ਸਫ਼ਰ ਕਿੰਨੀ ਕੁ ਦੇਰ ਦਾ ਰਹਿੰਦਾ ਹੈ?
ਸੀ ਦੇਖੋ, PR ਤੱਕ ਦਾ ਸਫ਼ਰ ਤੁਹਾਡੀ ਕੈਪੇਬਿਲਿਟੀ ਤੇ ਡਿਪੈਂਡ ਕਰਦਾ, ਤੁਹਾਡੀ ਕੌਨਫੀਡੈਂਸ ਤੇ ਡਿਪੈਂਡ ਕਰਦਾ, ਤੁਹਾਡੀ Job ਤੁਸੀਂ ਕਿੱਦਾਂ ਦੀ ਲਈ ਹੈ ਉਹ ਤੇ ਡਿਪੈਂਡ ਕਰਦਾ। ਐਂਡ ਆਬਵੀਅਸਲੀ ਜਦੋਂ ਤੁਸੀਂ ਮਾਸਟਰ ਡਿਗਰੀ Canada ਤੋਂ ਕਰਦੇ ਹੋ ਤਾਂ ਤੁਹਾਨੂੰ ਐਕਸਟਰਾ ਪੁਆਇੰਟਸ ਮਿਲਦੇ ਆ PR ਲਈ ਔਰ ਜਿੰਨਾ ਵੀ ਤੁਹਾਨੂੰ ਐਕਸਪੀਰੀਅੰਸ ਹੋਏਗਾ, ਉਹਦੇ ਲਈ ਵੀ ਤੁਹਾਨੂੰ ਐਕਸਟਰਾ ਪੁਆਇੰਟਸ ਮਿਲਣਗੇ। ਔਰ ਨਵੀਂ ਚੀਜ਼ Canada ਨੇ ਇਹ ਵੀ ਅਨਾਉਂਸ ਕੀਤਾ ਕਿ ਜੇ ਤੁਸੀਂ 1 ਸਾਲ ਦੀ ਵੀ ਮਾਸਟਰਸ ਕਰ ਰਹੇ ਹੋ ਤਾਂ ਤੁਹਾਨੂੰ ਤਾਂ ਵੀ 3 ਸਾਲ ਦਾ Work Permit ਮਿਲੇਗਾ। ਸੋ PR ਲੈਣ 'ਚ ਜ਼ਰੂਰ ਤੁਹਾਡੀ ਮਾਸਟਰ ਡਿਗਰੀ ਬਹੁਤ ਮਦਦ ਕਰੇਗੀ। ਸੈਕੰਡਲੀ, ਮਾਸਟਰ ਡਿਗਰੀ ਜੇ ਤੁਹਾਡੇ ਕੋਲ ਹੋਏਗੀ ਤਾਂ Job ਵੀ ਤੁਹਾਨੂੰ ਅੱਛੀ ਹਾਇਰ ਲੈਵਲ Post ਦੀ ਮਿਲੇਗੀ ਐਂਡ ਤੁਹਾਨੂੰ ਡੈਫੀਨੇਟਲੀ ਉੱਥੇ PR ਲੈਣ 'ਚ ਬਹੁਤ ਆਸਾਨੀ ਹੋਏਗੀ ਜਦੋਂ ਤੁਸੀਂ ਮਾਸਟਰ ਡਿਗਰੀ ਕਰ ਲਓਗੇ।
ਅੱਛਾ, ਕਿਹੜੇ-ਕਿਹੜੇ ਕੋਰਸਸ ਨੇ ਜਿਹੜੇ ਸਿਰਫ 1 ਸਾਲ ਦੀ ਮਾਸਟਰ ਡਿਗਰੀ ਹੈ?
ਇੱਕ ਸਾਲ ਦੀ ਮਾਸਟਰ ਡਿਗਰੀ ਸਿਰਫ MBA ਹੈ। ਨਾਰਮਲੀ ਹੋਰ ਕੋਈ ਵੀ ਇੱਕ ਸਾਲ ਦੀ ਮਾਸਟਰ ਡਿਗਰੀ ਨਹੀਂ ਹੈਗੀ ਹੈ ਐਂਡ ਉਹ ਮਾਸਟਰ ਡਿਗਰੀ 'ਚ ਵੀ ਤੁਹਾਨੂੰ 3 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੋਏਗਾ ਔਰ ਨਾਰਮਲੀ ਹੋਰ ਕੋਈ ਵੀ ਕੋਰਸ Canada 'ਚ ਇੱਕ ਸਾਲ ਦੀ ਮਾਸਟਰ ਡਿਗਰੀ ਨਹੀਂ ਹੈਗੀ। Normally UK is known for 1 year master degree, which is very short as compared to other countries. So ਜੇ ਤੁਸੀਂ ਇੱਕ ਸਾਲ ਦੀ ਮਾਸਟਰਸ ਕਰਨਾ ਚਾਹੁੰਦੇ ਹੋ ਤਾਂ Canada 'ਚ ਜ਼ਿਆਦਾ ਆਪਸ਼ਨਸ ਨਹੀਂ ਹੈਗੀਆਂ।
ਬਿਲਕੁਲ ਠੀਕ ਹੈ। ਸੋ Canada ਦੇ ਵਿੱਚ ਮਾਸਟਰਸ ਲਈ ਵੱਖ-ਵੱਖ ਤਰ੍ਹਾਂ ਦੀਆਂ ਆਪਸ਼ਨਸ ਨੇ ਜਿਹੜੀਆਂ ਸਾਡੇ ਨਾਲ ਜਸਮੀਤ ਜੀ ਨੇ ਸਾਂਝੀਆਂ ਕੀਤੀਆਂ ਨੇ। ਜਸਮੀਤ ਜੀ, ਮਾਸਟਰਸ ਦੇ ਵਿੱਚ ਵੀ ਹੁਣ ਫਿਰ ਇਨਟੇਕ ਮਈ ਤੇ ਸਤੰਬਰ ਹੀ ਹੈ?
ਸੀ ਯੈਸ, ਮਾਸਟਰ 'ਚ ਜੁਲਾਈ ਇਨਟੇਕ ਵੀ ਹੈਗਾ University Canada ਵੈਸਟ 'ਚ, ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਹੱਲੇ July intake is open for University Canada West and September intake is also there for master degree programs. So ਜਲਦ ਤੋਂ ਜਲਦ ਅਪਲਾਈ ਕਰੋ। ਕੁਝ Colleges ਤਾਂ ਜਨਵਰੀ 25 ਦੀ ਮਾਸਟਰ ਡਿਗਰੀ ਪ੍ਰੋਗਰਾਮਸ ਵੀ ਓਪਨ ਕਰਤੇ ਨੇ। ਸੋ ਤੁਸੀਂ ਜਲਦ ਤੋਂ ਜਲਦ ਅਪਲਾਈ ਕਰੋ if you are looking for master degree programs.
ਚਲੋ, thank you so much. ਸੋ ਬਹੁਤ ਹੀ ਇੰਪੋਰਟੈਂਟ ਸ਼ੋਅ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਕੀਤਾ। ਉਹ ਸਾਰੇ ਵਿਦਿਆਰਥੀ ਜਿਹੜੇ ਮਾਸਟਰ ਡਿਗਰੀ ਲਈ ਇੰਟਰਸਟਿਡ ਨੇ, ਮੈਨੂੰ ਲੱਗਦਾ ਹੈ ਤੁਰੰਤ 9041390412 ਤੇ ਉਹ ਸੰਪਰਕ ਕਰਨ। Thank you so much, sir.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.